ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਕਰਨ ਲੱਗੇ ਸੀਗੇ ਬਲਾਈਟ ਦੀ ਸਪਰੇਅ ਕਰਨ ਲੱਗੇ ਸੀ ਆਲੂਆਂ ਤੇ। ਆ ਕਰੇ ਢੋਲੀਆਂ ਹੁਣ ਤੱਕ ਕਰੇ ਨੇ ਇਹ। ਪੁੱਛਦੇ ਇਹਨਾਂ ਨੂੰ ਕਿੰਨੀਆਂ ਢੋਲੀਆਂ ਕਰਤੀਆਂ, ਸਕੂਲੋਂ ਆਏ ਸੀ ਹੁਣੀ। ਮੈਂ ਕਿਹਾ ਗੇੜਾ ਹੀ ਮਾਰਿਆ ਉਹਨਾਂ ਕੋਲੇ, ਕੀ ਕੰਮ ਕਰਦੇ ਆ। ਰਾਜੂ, ਕਿੰਨੀਆਂ ਢੋਲੀਆਂ ਹੋ ਗਈਆਂ?
बता दे रामू, जल्दी बता दे, गिनती कई।
ਰਾਮੂ ਨੂੰ ਪਤਾ? ਪਤਾ ਇਹਨੂੰ?
पूछ लो, ये भी है।
ਹੈ ਰਾਮੂ? ਦੱਸੀ। ਅੱਜ ਕਿੰਨੀਆਂ ਕੀਤੀਆਂ? ਹੈਂ? 20 ਢੋਲੀਆਂ ਕਰਤੀਆਂ? LR ਤੇ ਹੋ ਗਈ?
4, 1, 5, 6।
ਹੋਈ ਗਈ, ਇੱਕ ਢੋਲੀ ਪਈ ਨਾ।
ਇੱਧਰ ਤਾਂ ਹੋ ਗਈ ਹੈ ਨਾ?
ਇੱਕ ਰਹਿੰਦੀ ਹੈ।
ਇੱਧਰ। ਠੀਕ ਆ।
ਓਹੋ, ਬਾਤ ਦੇਖ ਲੈ। ਸਿੱਧੇ ਪਾਸੇ ਨਾ ਚੱਲੂ। ਆਏ ਪਾਣੀ ਪਾਉਣਾ ਪੰਪ ਤੇ। ਸਾਫ਼ ਪਾਣੀ।
ਪਾਣੀ ਤਾਂ ਸਾਫ਼ ਆ। ਜਾਲੀ ਲੱਗੀ ਆ ਗਾਂਹ, ਸਾਫ਼ ਹੀ ਜਾਂਦਾ।
ਸਾਫ਼ ਪਾਣੀ ਜਾਂਦਾ ਬਾਈ, ਕਚਰਾ ਨਹੀਂ ਪਾਉਣਾ।
ਆਹੋ। ਭਰ ਲਿਆ ਤੈਂ?
ਭਰ ਗਿਆ।
ਚੱਲ ਫਿਰ ਲੱਗ। ਰੋਟੀ ਰੂਟੀ ਖਾ ਲਈ ਸੀ?
ਰੋਟੀ, ਚਾय।
ਖਾ ਲਈ?
ਚੱਕ ਤਾ ਫੱਟੇ।
ਨਿਬੜ ਗਿਆ ਫਿਰ।
ਹਾਂ, ਬਸ 2 ਕਿੱਲਾ ਤੇ 1 ਕਿੱਲਾ ਜਿਹੜਾ ਕੱਟਣਾ, ਮਾਰ ਕੱਢ ਕੇ ਪਰੇ ਮਾਰੇ। ਬਾਕੀ ਰਹਿ ਜਾਏ, ਕੱਲ੍ਹ ਨੂੰ ਪਾਏਂਗੇ। ਇਹ ਚੱਲੀ ਜਾਣਾ ਕੰਮ।
ਹੁਣ ਤਾਂ ਸ਼ੁਰੂ ਹੋਇਆ।
ਬਾਲਟੀ ਮਾਰੇ ਹੁਣ ਪਾਣੀ ਕੇ। ਹਾਂ? ਪਾਣੀ ਮਾਰੇ ਦੇ। ਦਵਾਈ ਲੈ ਲੈ।
ਦਵਾਈ ਲੈ ਲਿਆ ਹੋ।
ਹਾਂ, ਚੱਲ ਇੱਧਰ ਨੂੰ।
डाल लिया दवाई।
ਚੱਲ ਠੀਕ ਹੈ।
ਸਹੀ ਨਹੀਂ ਯਾਰ ਫੁਆਰਾ। ਘੱਟ ਆ ਨਾ। ਕਚਰਾ ਹੋਣਾ ਮੇਰੇ ਹਿਸਾਬ ਨਾਲ ਵਿੱਚ ਉਹਦੇ। ਉਹਨਾਂ ਕਾ ਥੋੜਾ ਹੌਲੀ ਆ ਲੋੜ। ਹੁਣ ਇੱਧਰ ਮਾਰਨਾ। ਇੱਕ ਰਹਿੰਦੀ ਸੀ ਇੱਧਰ ਨਾ।
ਇੱਧਰ ਜਾਣਾ ਮੈਂ।
ਆ ਚੱਲ ਚੱਲ। ਨਾਲੇ ਦੇਖੀਏ ਰਾਜੂ ਕਿਵੇਂ ਬਣਾਉਂਦਾ। ਤੇਰੇ ਮੂੰਹ ਤੇ ਨਹੀਂ ਪੈਂਦਾ ਕੋਈ ਨਾ। ਹਾਂ, ਹਾਂ, ਆ ਗਿਆ, ਆ ਗਿਆ ਬਾਈ, ਆ ਗਿਆ। ਇੱਧਰ ਇੱਕ ਢੋਲੀ ਰਹਿ ਗਈ ਸੀ ਕਹਿੰਦੇ, ਹੁਣ ਇੱਧਰ ਕਰਨ ਲੱਗੇ ਆ।
ਇਹਦੇ ਨਾਲ ਤਾਂ ਮੈਂ ਕਹਿੰਦਾ ਉਹੀ ਵਧੀਆ, ਜਿਵੇਂ ਟਰੈਕਟਰ ਦੇ ਪਿੱਛੇ ਨਹੀਂ ਪਾ ਲੈਂਦੇ ਉਹ ਮਸ਼ੀਨ ਜੀ ਸਪਰੇਅ ਵਾਲੀ, ਨਾਲ ਟਰੈਕਟਰ ਦੇ ਟਾਇਰ ਛੋਟੇ ਪਾ ਲੈਂਦੇ ਆ। ਮਤਲਬ ਇੱਕ ਲੀਹ ਜੀ ਚੱਲੀ ਜਾਂਦਾ ਵਾ, ਨਾਲੇ ਉਹਨੇ ਜਾਣਾ ਲੀਹ ਦੇ ਬੈੱਡ ਦੇ ਵਿਚਾਲੇ ਵਿੱਚ ਜਾਣਾ ਵਾ, ਇਹ ਉੱਤੋਂ ਦੀ ਜਾਂਦੇ ਆ, ਮਤਲਬ ਬੈੱਡ ਮਿੱਧਿਆ ਜਾਂਦਾ ਵਾ। ਮੋਟਰ ਚਲਾ ਕੇ ਖਾਲ ਭਰ ਲਿਆ ਹੁਣ ਇਹਨਾਂ ਨੇ, ਬਸ ਕਰੀ ਜਾਂਦੇ ਹੁਣ ਸਪਰੇਅ ਕਰੀ ਜਾਣਗੇ। ਇੱਧਰ ਕਰ ਲਈ ਆ ਹੁਣ ਇਹਨਾਂ ਨੇ, ਬਸ ਆਹ ਇੱਧਰ ਤਿੰਨ ਕੁ ਕਿੱਲੇ ਆਹ ਰਹਿ ਗਏ, ਤੇ ਫੇਰ ਕਰਨ ਲੱਗਣਗੇ ਇੱਧਰ। 6 ਕਿੱਲੇ ਨੇ ਇੱਧਰ, ਇੱਧਰ ਕਰਨਗੇ ਹੁਣ ਫਿਰ ਇਹ ਤੋਂ ਬਾਅਦ ਤਾਂ ਸ਼ਾਮ ਹੋ ਜਾਣੀ ਜਾਨੂੰ, ਬਸ ਆਹ 3 ਕਿੱਲੇ ਕਰਨਗੇ। ਤੇ ਜਿਹੜਾ ਇੱਧਰ ਆ ਇਹ ਕਰਨਗੇ ਕੱਲ੍ਹ ਨੂੰ। ਹੁਣ ਟਾਈਮ ਥੋੜ੍ਹਾ ਇਹਨਾਂ ਕੋਲੇ, ਧਾਰਾਂ ਧੁਰਾਂ ਚੋਣਗੇ, ਪੱਠੇ ਪੁੱਠੇ ਵੱਢਣਗੇ ਜਾ ਕੇ ਹੁਣ। ਇੱਕ ਇੱਧਰ ਨੇੜੇ ਹੈਗੀ ਹੱਡਾ ਰੂੜੀ, ਕੁੱਤੇ ਹੈਗੇ ਬਾਹਲੇ, ਜਿਵੇਂ ਤੁਹਾਨੂੰ ਉਹ ਦਿਖਦਾ ਹੋਊ ਵਿੱਚ, ਉਹ ਦੂਰ ਆ ਥੋੜ੍ਹਾ ਕੁੱਤਾ, ਪਰ ਵੀਡੀਓ 'ਚ ਆਉਣਾ ਨਹੀਂ ਹੈ, ਕੁੱਤੇ ਬਾਹਲੇ ਜ਼ਿਆਦੇ ਨੇ। ਜਿਵੇਂ ਮਾੜਾ ਮੋਟਾ ਕਿਵੇਂ ਆਲੂ ਉਲੂ ਪੱਟ ਪੱਟ ਤੇ ਉਹ ਤੋਂ ਜਿਵੇਂ ਆਪਾਂ ਇੱਕ ਰੇਤਾ ਰੂਤਾ ਸਿੱਟਣਾ ਹੁੰਦਾ, ਜਿਵੇਂ ਪਸ਼ੂਆਂ ਥੱਲੇ ਰੇਤਾ ਸਿੱਟਣਾ ਹੁੰਦਾ, ਹੱਡਾ ਰੂੜੀ ਉਹ ਤੋਂ ਭਰ ਲਈਦਾ ਪੰਚਾਇਤ ਵਾਲੀ ਜ਼ਮੀਨ 'ਚ। ਰੇਤਾ ਭਰਨ ਜਾਓ ਤਾਂ ਇੰਨੇ ਕੁੱਤੇ ਨੇ ਉੱਥੇ, ਕੁੱਤੇ ਬੰਦੇ ਨੂੰ ਵੱਢਣ ਆਉਂਦੇ ਆ, ਇੰਨੇ ਜ਼ਿਆਦੇ ਕੁੱਤੇ ਨੇ। ਤੇ ਬਸ ਹੁਣ ਇਹ ਕਰਕੇ ਆਉਣਗੇ, ਘਰ ਨੂੰ ਆਉਂਦੇ ਆ, ਫਿਰ ਆਪਾਂ ਮਿਲਦੇ ਆ। ਹੁਣ ਇਹਦੀ ਇੱਧਰ ਨਿਬੜ ਗਈ ਆ ਤੇ ਰਾਮੂ ਨੇ ਦਵਾਈ ਨਾਲ ਲੈ ਗਏ ਸੀਗੇ, ਉੱਥੇ ਰੱਖੀ ਇੱਕ ਪਰਲੇ ਪਾਸੇ ਦਵਾਈ ਰੱਖੀ ਇਹਨਾਂ ਦੀ, ਉੱਥੇ ਔਲੂ ਭਰਿਆ ਹੋਇਆ, ਉੱਧਰੋਂ ਦਵਾਈ ਭਰ ਲੂਗਾ ਉਹ, ਤੇ ਇਹਨੇ ਇੱਥੇ ਆ ਕੇ ਭਰ ਲੈਣੀ ਆ ਰਾਜੂ ਨੇ। ਹੁਣ ਉਹ ਉੱਧਰੋਂ ਢੋਲੀ ਚੱਕ ਕੇ ਉੱਧਰੋਂ ਇੱਧਰ ਨੂੰ ਆਜੂ, ਫਿਰ ਇੱਥੋਂ ਭਰ ਲੂਗਾ, ਐਂ ਚੱਲੀ ਜਾਂਦੇ ਆ ਉਹ। ਤੇ ਹੁਣ ਰਾਜੂ ਨੇ ਵੀ ਇੱਧਰੋਂ ਉੱਧਰ ਨੂੰ ਲੱਗ ਜਾਣਾ ਵਾ, ਇੱਧਰੋਂ ਉੱਧਰ ਜਾ ਕੇ ਭਰ ਲਿਆ ਕਰਨਗੇ, ਉੱਧਰੋਂ ਭਰ ਕੇ ਇੱਧਰ ਲਿਆਇਆ ਕਰਨਗੇ, ਫਿਰ ਇੱਧਰੋਂ ਭਰ ਕੇ ਲੈ ਜਾਇਆ ਕਰਨਗੇ। ਬਸ ਐਂ ਚੱਲ ਜਾਣਾ ਇੱਥੇ ਹੁਣ। ਬਸ ਇਹਦਾ ਮੁੱਕ ਗਿਆ, ਉਹ ਉੱਥੇ ਭਰਨ ਲੱਗਿਆ ਹੋਇਆ ਵਾ। ਰਾਮੂ ਥੋੜ੍ਹਾ ਮਤਲਬ ਛੇਤੀ ਕਰ ਲੈਂਦਾ ਵਾ, ਰਾਜੂ ਥੋੜ੍ਹਾ ਜਿਹਾ ਆਪਣਾ ਤੇਜ਼ ਤੇਜ਼ ਨਹੀਂ ਤੁਰਦਾ, ਇਹ ਥੋੜ੍ਹਾ ਸਲੋ ਸਪੀਡ ਵਾਲਾ ਵਾ।
ਫੁਆਰਾ ਦੇਖੋ।
ਹੈਂ?
ਜਿੰਨਾ ਰੇਤ ਕੱਟ ਰੱਖੋ, ਉਨਾ ਫੁਆਰਾ ਪੈਂਦਾ।
ਹੂੰ, ਉਹਦਾ ਹੈਗਾ।
ਉੱਥੋਂ ਦੇ ਗਿਆ, ਪੂਰੀ ਦਵਾਈ ਤੱਕ ਆਈ, ਦੇਖੀ।
ਹਾਂ, ਇੱਥੇ ਉਹ ਤਾਂ ਮੈਂ ਦੇਖੀ, ਇੱਥੇ ਤੱਕ ਆ ਗਈ ਆ। ਉਹ ਘਟਦੀ ਜਿਵੇਂ ਇੱਥੇ ਸਾਈਡਾਂ ਤੇ ਰਹਿ ਜਾਂਦੀ ਆ ਨਾ।
ਮਾਰ ਕੇ।
ਹਾਂ ਹਾਂ, ਉਹ ਤਾਂ ਮਾਰ ਲਈ। ਉਹ ਉਹੀ ਕਹਿੰਦਾ ਮੈਂ ਕਿਹਾ ਸਾਈਡਾਂ ਤੇ ਮਾੜੀ ਮੋਟੀ ਤੇ ਰਹਿ ਜਾਂਦੀ ਆ।
ਰਹਿਣ ਦੇਣੀ ਨਹੀਂ ਆਪਾਂ।
ਉਹ ਤਾਂ ਆਪਾਂ ਰਹਿਣ ਦੇਣੀ ਨਹੀਂ। ਉਹਨੇ ਉਧਰ ਭਰ ਲਈ ਜਾ ਕੇ, ਇੱਧਰੋਂ ਭਰ ਕੇ ਲੈ ਗਿਆ, ਉਧਰੋਂ ਜਾ ਕੇ ਭਰ ਲਿਆ ਹੁਣ ਉਹ।
ਬਸ ਜਾਣਾ ਆਉਣਾ।
ਮੈਂ ਹੁਣ ਤੈਂ ਵੀ ਉਧਰ ਨੂੰ ਲੱਗ ਜਾਣਾ, ਮੈਂ ਕਹਿੰਦਾ ਭਰਨਾ।
ਹਾਂ, ਮੇਰਾ ਨੰਬਰ ਉਧਰ ਹੀ ਹੈ।
ਆਹੋ, ਉਧਰ ਹੀ ਨੰਬਰ ਲੱਗਣਾ ਉਧਰ ਹੈ।
ਕਿੱਲਾ 1.5 ਕਿੱਲਾ ਵੀ ਕਰ ਦੇਂਗੇ।
ਹੂੰ ਹੂੰ
ਅਬੇ ਕੱਲ੍ਹ ਦੀ ਦਿਹਾੜੀ ਲੱਗੂ, ਪਰਸੋਂ ਦਿਹਾੜੀ ਲੱਗੂ, 2 ਦਿਨ ਲੱਗੂ।
2 ਦਿਨ ਬਸ। ਠੀਕ ਆ।
ਕੱਲ੍ਹ ਦੂਜੀ ਦਵਾਈ ਆਉਣੀ ਹੈ ਨਾ।
ਹੈਂ? ਹਾਂ, ਕੱਲ੍ਹ ਨੂੰ ਦੂਜੀ ਆਊਗੀ ਆ।
ਦੂਜੀ ਦਵਾਈ ਮੰਗਾਉਣੀ। हाँ, ये वे के लिए, पखराज के लिए, ज्योति के लिए, ज्योति के लिए।
ਹੂੰ। ਹਾਂ, ਠੀਕ ਆ। ਤੇ ਉਹ ਜਿਹੜਾ ਜਿਉਂ ਜਿੱਥੇ ਆਪਾਂ ਜਿਉਂ ਬੀਜੇ ਸੀ, ਉੱਥੇ ਖਾਲ ਖੂਲ ਬੱਟਾ ਬੁੱਟਾ ਸਭ ਕੁਛ ਬਣ ਗਿਆ?
ਸਾਰਾ ਬਣ ਗਿਆ ਉੱਥੇ।
ਸਾਰਾ ਕੁਝ ਕਲੀਅਰ ਪੂਰਾ ਹੈ ਨਾ?
ਪੂਰਾ ਕੀ ਆਈ ਆ।
ਹੂੰ। ਗਿੱਲ ਜੀ ਸੀਗੀ ਉੱਥੇ ਨਾ।
ਗੱਲ ਲੱਗੂਗਾ ਜਮਾਂ ਹੁਣ ਬਾਹਰ ਆ ਕੇ ਹੋਣਾ।
ਹੂੰ। ਕਿੰਨੇ ਕੁ ਵਜੇ ਤੱਕ ਕਰੋਗੇ ਹੁਣ ਸਪਰੇ?
4:30।
4:30 ਵਜੇ ਤੱਕ। ਉਹ ਧਾਰਾਂ ਧੂਰਾਂ ਪੱਠੇ ਪੁੱਠੇ ਵੱਢਣੇ ਫਿਰ।
ਹੂੰ।
ਹੂੰ। ਮੁਰਗੇ ਮੁਰਗੇ ਨੂੰ ਦਾਣਾ ਦੂਣਾ ਵੀ ਪਾਉਣਾ, ਮੁਰਗੇ ਵੀ ਬਾਹਰ ਕੱਢਣੀਆਂ ਨੇ। ਬਹੁਤ ਕੰਮ ਨੇ। ਆ ਜੰਮਣ ਲੱਗ ਗਏ ਉੱਤੇ ਨਾ, ਆਹ ਦਿਖਣ ਲੱਗ ਗਿਆ ਜਿਵੇਂ ਦਵਾਈ ਵੱਜੀ ਹੋਈ ਆ।
ਹਾਂ, ਸਾਰਿਆਂ ਤੇ, ਹਰ ਪੱਤੇ ਤੇ।
ਹੂੰ।
ਉਹ ਦੇਖ ਲਓ ਜਿੰਨੇ ਸਾਰਿਆਂ ਤੇ ਜਿੱਥੇ ਤੱਕ ਪੈ ਗਏ ਦੇਖ ਲਿਓ।
ਆ ਉਧਰ ਵੀ ਦਿਖਣ ਲੱਗ ਗਈ ਮਾੜੀ ਮਾੜੀ ਵਾਲੀ ਜਿਵੇਂ। ਹੂੰ। ਉਹ ਗੰਨਾ ਕੌਣ ਵੱਢੀ ਲਈ ਜਾਂਦਾ ਵਾ?
ਸਨੀ।
ਬੋਲਾ ਖਾਂਦਾ ਗੰਨਾ ਉਹ ਤਾਂ।
ਤਿੰਨ ਤਿੰਨ ਚਾਰ ਪੱਟ ਲਏ। ਪਤਾ ਠੀਕ ਹੀ ਆ।
ਉਹ ਮੈਂ ਕਹਿੰਦਾ ਉੱਤੇ। ਆਹੋ ਆਹੋ, ਉਹ ਬਾਲਟੀ ਨਾਲ ਨਾਲ ਚ ਦਵਾਈ ਹੈ ਬਾਲਟੀ ਚ।
ਬਾਲਟੀ ਤਾਂ ਮੈਂ ਵੀ ਨਾਲ ਹੀ ਰੱਖਦਾ ਹੈਗਾ, ਮਗਰ ਨਹੀਂ ਰੱਖਦਾ।
ਆ ਉਧਰੋਂ ਭਰ ਲੈਂਦੇ ਹੋ।
ਹੂੰ। ਇਹ ਆਪਾਂ ਚੋਰ ਨਹੀਂ ਗੋਡੀ ਛੋਟੀ।
ਇਧਰਲੇ ਪਾਸੇ ਹੈਗਾ ਵਾ LR ਆ ਤੇ ਇਧਰਲੇ ਪਾਸੇ ਡਾਇਮੰਡ ਆ। ਤੇ ਬਸ ਹੁਣ ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।